ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਨਾਲ ਮਨ ਕਰਕੇ ਜੁੜੀ ਹੋਈ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜਨ, ਆਪਾਂ ਇੱਕ ਸ਼ਬਦ ਰੋਜ਼ ਵਿਚਾਰਦੇ ਹਾਂ। ਆਓ ਅੱਜ ਆਪਾਂ ਕਬੀਰ ਸਾਹਿਬ ਜੀ ਦੇ ਇੱਕ ਸ਼ਬਦ ਨਾਲ ਜੁੜਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 479 ਤੇ ਹੈ, ਸੁਭਾਏਮਾਨ ਹੈ, ਆਸਾ ਰਾਗ ਵਿੱਚ ਹੈ ਇਹ ਸ਼ਬਦ। ਸੋ ਆਓ ਆਪਾਂ ਕਬੀਰ ਜੀ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ, ਕਬੀਰ ਜੀ ਤੋਂ ਉਪਦੇਸ਼ ਲੈਂਦੇ ਹਾਂ। ਸਾਨੂੰ ਕਿਸ ਤਰ੍ਹਾਂ ਦਾ ਜੀਵਨ ਜਾਚ ਉਹ ਦੱਸਦੇ ਹੈ, ਕਿਸ ਤਰ੍ਹਾਂ ਦਾ ਆਤਮਿਕ ਜੀਵਨ ਸਾਡਾ ਹੋਣਾ ਚਾਹੀਦਾ ਹੈ, ਇਸ ਗੱਲ ਨੂੰ ਆਪਾਂ ਸਿੱਖਣਾ ਕਰਦੇ ਹਾਂ। ਆਸਾ ਭਗਤ ਕਬੀਰ ਜੀ, 12 ਬਰਸ ਬਾਲਪਨ ਬੀਤੇ, 20 ਬਰਸ ਕਛ ਤਪ ਨ ਕੀਓ, 30 ਬਰਸ ਕਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਪਇਓ। ਜਦੋਂ ਇਸ ਸ਼ਬਦ ਦੇ ਰਹਾਉ ਦੇ ਬੰਦ ਨੂੰ ਆਪਾਂ ਵਿਚਾਰਾਂਗੇ ਤੇ ਸਾਨੂੰ ਪਤਾ ਲੱਗੇਗਾ ਕਿ ਬੰਦਾ ਮੈਂ ਮੇਰੀ ਦੇ ਵਿੱਚ ਹੀ, ਹਉਮੈ ਦੇ ਵਿੱਚ ਹੀ, ਸਵਾਰਥੀ ਜੀਵਨ ਦੇ ਵਿੱਚ ਹੀ ਆਪਣਾ ਜੀਵਨ ਲੰਘਾ ਦਿੰਦਾ ਹੈ ਤੇ ਆਖਰ ਨੂੰ ਫਿਰ ਇਸ ਸਰੀਰ ਰੂਪੀ ਸਮੁੰਦਰ ਦੀ ਤਾਕਤ ਸੁੱਕ ਜਾਂਦੀ ਹੈ ਤੇ ਇਹਨਾਂ ਬਾਹਾਂ ਦਾ ਬਲ, ਯਾਨੀ ਇਸ ਸਰੀਰ ਦਾ ਬਲ ਵੀ ਫਿਰ ਨਹੀਂ ਰਹਿੰਦਾ, ਸਮਾਪਤ ਹੋ ਜਾਂਦਾ ਹੈ। ਉਦੋਂ ਬੰਦਾ ਪਛਤਾਉਂਦਾ ਫਿਰ। ਇਸ ਕਰਕੇ ਇਸ ਸ਼ਬਦ ਵਿੱਚ ਕਬੀਰ ਜੀ ਸਾਨੂੰ ਸਮਝਾਉਂਦੇ ਹੈ ਕਿ ਛੋਟੀ ਉਮਰ ਤੋਂ ਹੀ ਪਰਮਾਤਮਾ ਨੂੰ ਯਾਦ ਕੀਤਾ ਜਾਵੇ, ਬਾਲਪਣ ਤੋਂ ਹੀ ਯਾਦ ਕੀਤਾ ਜਾਵੇ, ਤਾਂ ਕਿ ਸਾਡੇ ਸੰਸਕਾਰ ਚੰਗੇ ਬਣ ਜਾਣ ਤੇ ਸਾਡਾ ਜੀਵਨ ਵਧੀਆ ਲੰਘੇ। ਜੇ ਅਸੀਂ ਕਹੀਏ ਵੀ ਚੱਲ ਹੁਣ ਬੁੱਢੇ ਹੋਏ ਅੰਮ੍ਰਿਤ ਛਕ ਲਾਂਗੇ ਜਾਂ ਵੱਡੀ ਉਮਰ ਵਿੱਚ ਜਾ ਕੇ ਅਸੀਂ ਪਰਮਾਤਮਾ ਨਾਲ ਜੁੜ ਜਾਵਾਂਗੇ, ਇਹਦੇ ਨਾਲ ਨਹੀਂ ਕਬੀਰ ਸਾਹਿਬ ਜੀ ਗੱਲ ਕਹਿੰਦੇ ਬਣਨੀ, ਇਹਦੇ ਨਾਲ ਤੇ ਪਛਤਾਉਣਾ ਪੈਣਾ।
ਕਿਉਂਕਿ ਉਮਰ ਤੇ ਮਮਤਾ ਵਿੱਚ ਲੰਘ ਜਾਣੀ ਹੈ, ਸੰਸਕਾਰ ਮਮਤਾ ਵਾਲੇ ਬਣ ਜਾਣੇ ਹੈ। ਸੋ ਇਸ ਚੀਜ਼ ਨੂੰ ਕਬੀਰ ਸਾਹਿਬ ਜੀ ਸਮਝਾਉਂਦੇ ਆ ਇਸ ਸ਼ਬਦ ਵਿੱਚ। ਹੁਣ ਪਹਿਲੀ ਪੰਕਤੀ ਆਪਾਂ ਵਿਆਖਿਆ ਸਹਿਤ ਪੜ੍ਹਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। 12 ਬਰਸ ਬਾਲਪਨ ਬੀਤੇ, ਛੋਟੀ ਉਮਰ ਹੈ ਜਿਹੜੀ ਉਹ ਨਿਆਣਪਣੇ ਵਿੱਚ ਲੰਘ ਜਾਂਦੀ ਹੈ। ਬਾਲਪਣੇ ਦਾ ਮਤਲਬ ਇੱਥੇ ਇਆਣਪਣੇ ਵਿੱਚ ਲੰਘ ਜਾਂਦੀ ਹੈ, ਯਾਨੀ ਬੇਸਮਝੀ ਵਿੱਚ ਹੀ ਲੰਘ ਜਾਂਦੀ ਹੈ। ਅਗਲੇ 20 ਸਾਲ ਫਿਰ ਇਸ ਜਵਾਨੀ ਵਿੱਚ ਤੇ ਇਸ ਦੀ ਘੋਰ ਉਸ ਵਿੱਚ ਇਹ ਵੀ ਟੱਪ ਜਾਂਦੇ ਹੈ ਤੇ ਬੰਦਾ ਪਰਮਾਤਮਾ ਨੂੰ ਯਾਦ ਹੀ ਨਹੀਂ ਕਰਦਾ, ਚੇਤੇ ਵਿੱਚ ਹੀ ਨਹੀਂ ਕਰਦਾ, ਕਿਉਂਕਿ ਹੁਣ ਤਾਕਤ ਹੈ ਅੰਦਰ, ਬਲ ਹੈ, ਬੁੱਧੀ ਹੈ, ਜੀਵਨ ਸੁੱਖ ਵਿੱਚ ਪੈ ਰਿਹਾ ਹੈ ਤੇ ਉਸ ਪਰਮਾਤਮਾ ਨੂੰ ਗਿਆ ਭੁੱਲ ਜਿਹਨੇ ਇਹ ਜੀਵਨ ਜਾਚ ਦਿੱਤੀ ਹੈ, ਜਿਹਨੇ ਜੀਵਨ ਦਿੱਤਾ ਹੋਇਆ ਹੈ। 30 ਬਰਸ ਕਿਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਪਇਓ। ਤੇ ਅਗਲੇ 30 ਸਾਲ ਵੀ ਫਿਰ ਉਹ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਚੇਤੇ ਵਿੱਚ ਨਹੀਂ ਕਰਦਾ। ਇਸ ਤਰ੍ਹਾਂ ਫਿਰ 60 ਤੋਂ ਟੱਪ ਜਾਂਦਾ ਹੈ ਤੇ 60 ਤੋਂ ਟੱਪਦੇ ਹੀ ਫਿਰ ਬਿਰਧ ਹੋ ਜਾਂਦਾ ਹੈ, ਯਾਨੀ ਇਹ ਤਾਕਤ ਬਲ ਘਟਣਾ ਸ਼ੁਰੂ ਹੋ ਜਾਂਦਾ ਹੈ, ਫਿਰ ਬੰਦਾ ਪਛਤਾਉਂਦਾ ਹੈ। ਤੇ ਹੁਣ ਫਿਰ ਕੋਈ ਰੱਬ ਦੇ ਰਾਹ ਦੀ ਗੱਲ ਹੁੰਦੀ ਨਹੀਂ, ਕੋਈ ਪਰਮਾਰਥ ਹੁੰਦਾ ਨਹੀਂ, ਆਪਣੇ ਸਵਾਰਥਾਂ ਵਿੱਚ ਹੀ ਜੁੜ ਗਿਆ, ਸੰਸਕਾਰ ਵੀ ਸਵਾਰਥੀ ਬਣ ਗਏ, ਸਾਰੀ ਉਮਰ ਸਵਾਰਥੀ ਕਰਦੇ ਰਹੇ ਆਪਣਾ। ਤੇ 30-60 ਸਾਲ ਲਗਾਤਾਰ ਬੰਦਾ ਜਦੋਂ ਆਪਣੇ ਸਵਾਰਥਾਂ ਨਾਲ ਜੁੜਿਆ ਰਿਹਾ, ਮੈਂ ਮੇਰੀ ਨਾਲ ਜੁੜਿਆ ਰਿਹਾ, ਫਿਰ ਮੇਰ ਤੇਰੀ ਆ ਗਈ ਅੰਦਰ ਸਾਰੀ ਬਸ। ਤੇ ਜੋ ਪਰਮਾਰਥ ਦੇ ਕੰਮ ਕਰਨੇ ਸੀ, ਭਲੇ ਦੇ ਕੰਮ ਕਰਨੇ ਸੀ, ਜੀਵਨ ਚੰਗਾ ਜਿਉਣਾ ਸੀ, ਉਹ ਸੰਸਕਾਰ ਹੀ ਨਹੀਂ ਬਣੇ ਅੰਦਰ। ਤੇ ਇਸ ਤਰ੍ਹਾਂ ਫਿਰ ਕਬੀਰ ਸਾਹਿਬ ਜੀ ਕਹਿੰਦੇ, ਇਹ ਮੈਂ ਮੇਰੀ ਵਿੱਚ ਹੀ ਜਨਮ ਲੰਘ ਗਿਆ, ਮੇਰੀ ਮੇਰੀ ਕਰਤੇ ਜਨਮ ਗਇਓ। ਇਹ ਜਿਹੜਾ ਜੀਵਨ ਹੈ, ਇਹ ਮੈਂ ਮੇਰੀ ਵਿੱਚ ਹੀ, ਮਮਤਾ ਵਿੱਚ ਹੀ ਉਮਰ ਬੀਤ ਗਈ। ਸ਼ਾਇਰ ਸੋਖ ਭੁਜੰਗ ਬਲਿਓ ਰਹਾਉ। ਸਰੀਰ ਰੂਪੀ ਸਮੁੰਦਰ ਸੁੱਕ ਗਿਆ, ਯਾਨੀ ਇਸ ਵਿੱਚੋਂ ਹੁਣ ਤਾਕਤ ਘਟ ਗਈ ਤੇ ਬਾਹਾਂ ਦੀ ਤਾਕਤ ਵੀ ਮੁੱਕ ਗਈ। ਅੱਗੇ ਤੇ ਵਾਯੂ ਦੇ ਬਲ ਤੇ ਸਭ ਕੁਝ ਕਰੀ ਜਾ ਰਿਹਾ ਸੀ ਰਹਾਉ, ਹੁਣ ਕੁਝ ਨਹੀਂ ਹੋ ਰਿਹਾ, ਹੁਣ ਇਹ ਸਰੀਰ ਕਮਜ਼ੋਰ ਪੈ ਗਿਆ। ਹੁਣ ਫਿਰ ਬੰਦਾ ਕੀ ਕਰਦਾ? ਬੁੱਢੇ ਵਾਰੀ ਕਹਿੰਦਾ ਹੁਣ ਕੋਈ ਚੰਗਾ ਕੰਮ ਕਰਦੇ ਆ, ਪਰ ਸਵਾਰਥ ਦਾ ਕੰਮ ਛੱਡ ਕੇ ਪਰਮਾਰਥ ਕਰਦੇ ਆ, ਭਲਾਈ ਕਰਦੇ ਆ, ਸੇਵਾ ਕਰਦੇ ਆ। ਪਰ ਹੁਣ ਕੀ ਹੁੰਦਾ ਫਿਰ? ਕਬੀਰ ਸਾਹਿਬ ਜੀ ਕਹਿੰਦੇ ਨਹੀਂ ਹੁੰਦੀ। ਇਹ ਇਸ ਤਰ੍ਹਾਂ ਹੈ, ਉਦਾਹਰਨ ਦੇ ਕੇ ਸਮਝਾਉਂਦੇ ਆ, ਦੋ ਉਦਾਹਰਨ ਦਿੰਦੇ ਆ ਕਬੀਰ ਸਾਹਿਬ ਜੀ ਕਿ ਇੱਕ ਤੇ ਜਿਵੇਂ ਕਿਸੇ ਬੰਦੇ ਨੇ ਖੇਤੀ ਕੱਟ ਲਈ ਹੋਵੇ ਆਪਣੀ ਤੇ ਉਸ ਤੋਂ ਬਾਅਦ ਆਪਣੇ ਖੇਤ ਨੂੰ ਵਾੜ ਕਰੀ ਜਾਵੇ, ਜਾਣੀ ਇੱਕ ਜ਼ਿਮੀਂਦਾਰ ਬੰਦੇ ਨੇ ਖੇਤੀ ਬੀਜੀ, ਮੰਨ ਲਿਆ ਸਬਜ਼ੀ ਬੀਜੀ, ਸਬਜ਼ੀ ਤੇ ਤੋੜ ਲਈ ਸਾਰੀ, ਹੁਣ ਰਹਿੰਦੀਆਂ ਬੱਲਾਂ ਨੂੰ, ਸੁੱਕੀਆਂ ਬੱਲਾਂ ਨੂੰ, ਬੁੱਢੀਆਂ ਬੱਲਾਂ ਨੂੰ ਉਹ ਬਾੜ ਕਰੀ ਜਾਵੇ, ਉਹਦਾ ਕੀ ਫਾਇਦਾ? ਬੰਦਿਆ, ਤੂੰ ਆਪਣੀ ਉਮਰ ਜਿੱਥੇ ਤੂੰ ਪਰਮਾਰਥ ਕਰਨਾ ਸੀ, ਸੇਵਾ ਕਰਨੀ ਸੀ, ਸਿਮਰਨ ਕਰਨਾ ਸੀ, ਉਹ 'ਤੇ ਲੰਘਾ ਲਈ, ਤੇ ਹੁਣ ਤੂੰ ਇਸ ਸੁੱਕੇ ਖੇਤ ਦੇ ਉੱਤੇ ਬਾੜ ਕਰਨ ਲੱਗਿਆ ਹੋਇਆ, ਕਹਿੰਦਾ ਹੁਣ ਮੈਂ ਪਰਮਾਤਮਾ ਨੂੰ ਯਾਦ ਕਰਾਂਗਾ। ਦੂਜਾ ਉਦਾਹਰਨ ਦਿੰਦੇ ਆ ਸਰਵਰ ਦਾ, ਪਾਣੀ ਦਾ। ਜੇ ਕੋਈ ਬੰਦਾ ਸੁੱਕਿਆ ਗਿਆ, ਸੁੱਕ ਗਿਆ ਪਾਣੀ, ਪਾਣੀ ਤੇ ਚਲੇ ਗਿਆ, ਸੁੱਕ ਗਿਆ, ਹੁਣ ਉਹਦੇ ਵਿੱਚ ਬੰਨਾ ਮਾਰ ਕੇ ਕਵੇ ਕਿ ਮੈਂ ਪਾਣੀ ਨੂੰ ਰੋਕ ਲਵਾਂਗਾ, ਹੁਣ ਉਹਦੇ ਵਿੱਚ ਕੀ ਰੋਕੇਗਾ? ਖਾਲੀ ਪਏ ਉਸ ਵਿੱਚ ਜਦੋਂ ਪਾਣੀ ਹੈ ਹੀ ਨਹੀਂ, ਜਦੋਂ ਇਹ ਬੁਢੇਪਾ ਆ ਗਿਆ, ਇਸ ਵਿੱਚ ਤਾਕਤ ਹੀ ਨਹੀਂ ਸਰੀਰ ਵਿੱਚ, ਤੇ ਹੁਣ ਇਹਨੂੰ ਤੂੰ ਰੋਕੇਗਾ, ਇਹਨਾਂ ਨੂੰ, ਆਪਣੀਆਂ ਤ੍ਰਿਸ਼ਨਾਵਾਂ ਨੂੰ, ਹੋਰ ਨੂੰ, ਇਹਨਾਂ ਨੂੰ ਘਟਾਉਣ ਦਾ ਹੁਣ ਕੀ ਫਾਇਦਾ? ਹੁਣ ਤੇ ਵੱਲ ਹੀ ਨਹੀਂ ਰਿਹਾ ਤ੍ਰਿਸ਼ਨਾਵਾਂ ਵਾਲਾ, ਕੀ ਫਾਇਦਾ ਇਸ ਦਾ? ਕਿੱਡੀ ਪਿਆਰੀ ਗੱਲ ਕਬੀਰ ਸਾਹਿਬ ਜੀ ਸਮਝਾ ਜਾਂਦੇ ਹੈ। ਸੂਕੇ ਸਰਵਰ ਪਾਲ ਬੰਧਾਵੈ, ਲੂਣੇ ਖੇਤ ਹੱਥ ਬਾਰ ਕਰੈ। ਸੂਕੇ ਸਰਵਰ, ਸੁੱਕੇ ਹੋਏ ਤਲਾਬ ਵਿੱਚ ਪਾਲ, ਪਾਲ ਕਹਿੰਦੇ ਆ ਕੰਧ ਨੂੰ, ਬੰਨਾ ਬੰਧਾਵੇ, ਬੰਨ੍ਹਦਾ ਹੈਗਾ। ਲੂਣੇ ਖੇਤ, ਲੂਣੇ ਦਾ ਮਤਲਬ ਹੁੰਦਾ ਕੱਟੇ ਹੋਏ ਖੇਤ, ਜਿਹਦੇ ਵਿੱਚੋਂ ਆਪਾਂ ਫਸਲ ਕੱਟ ਲਈ। ਹੱਥ ਵਾਰ ਕਰੇ, ਹੁਣ ਉਹ 'ਤੇ ਲੱਗਿਆ ਹੋਇਆ ਬਾੜ ਕਰਨ, ਉਹਦੇ ਦੁਆਲੇ ਦੁਆਲੇ ਹੁਣ ਬਾੜ ਕਰਨ ਲੱਗਿਆ ਹੋਇਆ, ਉਹਦਾ ਕੀ ਫਾਇਦਾ? ਆਇਓ ਚੋਰ ਤੁਰੰਤੇ ਲੈ ਗਿਓ, ਮੇਰੀ ਰਾਖਤ ਮੁਗਧ ਫਿਰੈ। ਤੇ ਮੂਰਖ ਮਨੁੱਖ ਹੁਣ ਸੰਸਕਾਰ ਬਣ ਗਏ ਸਵਾਰਥ ਦੇ, ਹੁਣ ਕਹਿੰਦਾ ਫਿਰਦਾ ਮੈਂ ਹੀ, ਮੈਂ ਹੀ ਹਾਂ, ਮੈਂ ਹੀ ਹਾਂ, ਮੇਰਾ ਹੀ ਮੈਂ ਆ, ਮੈਂ ਆ, ਮੈਂ ਕਰਦਾ। ਤੇ ਉਧਰੋਂ ਜਮ ਰੂਪੀ ਚੋਰ ਆ ਜਿਹੜਾ, ਉਹ ਚੁੱਪ ਚਪੀਤੇ ਆਉਂਦਾ ਤੇ ਧੌਣ ਫੜ ਕੇ ਲੈ ਜਾਂਦਾ, ਜਮ ਲੈ ਜਾਂਦਾ, ਜਿੰਦ ਨੂੰ ਲੈ ਕੇ ਵਗ ਜਾਂਦਾ। ਚਰਨ ਸੀਸ ਕਰ ਕੰਪਣ ਲਾਗੇ, ਨੈਣੀ ਨੀਰ ਅਸਾਰ ਵਹੈ। ਤੇ ਹੁਣ ਸਾਰਾ ਸਰੀਰ ਹੋ ਗਿਆ ਕਮਜ਼ੋਰ, ਪੈਰ ਵੀ ਨਹੀਂ ਸਿੱਧੇ ਤੁਰਦੇ, ਸਿਰ ਵੀ ਕੰਬਣ ਲੱਗ ਗਿਆ ਤੇ ਅੱਖਾਂ ਦੇ ਵਿੱਚੋਂ ਹੁਣ ਜਲ ਵਹਿ ਰਿਹਾ, ਕਿਉਂਕਿ ਕਮਜ਼ੋਰ ਹੋ ਗਈਆਂ, ਹੁਣ ਪਾਣੀ ਆਉਂਦਾ ਹੈ ਇਹਨਾਂ ਦੇ ਵਿੱਚੋਂ। ਜੀਵਾ ਬਚਨ ਸੁਧ ਨਹੀਂ ਨਿਕਸੈ, ਤਬ ਤੇ ਧਰਮ ਕੀ ਆਸ ਕਰੈ। ਹੁਣ ਜੇ ਤੂੰ ਜੀਭ ਨਾਲ ਸਹੀ ਬੋਲੇਗਾ ਤੇ ਬੋਲਿਆ ਵੀ ਨਹੀਂ ਜਾਂਦਾ, ਕਹਿਣਾ ਕੁਝ ਹੋਰ ਚਾਹੁੰਦਾ ਹੈ, ਮੂੰਹ ਵਿੱਚੋਂ ਨਿਕਲ ਕੁਝ ਹੋਰ ਰਿਹਾ ਹੈ, ਸਾਰਾ ਸਿਸਟਮ ਸਰੀਰ ਦਾ ਕਮਜ਼ੋਰ ਹੋ ਗਿਆ। ਤੇ ਹੁਣ ਕਹਿੰਦਾ ਕੋਈ ਧਰਮ ਦੀ ਗੱਲ ਕਰਦੇ ਆ, ਕੋਈ ਸੇਵਾ ਦਾ, ਸਿਮਰਨ ਦਾ ਕੰਮ ਹੁਣ ਸ਼ੁਰੂ ਕਰਦੇ ਆ। ਕਬੀਰ ਸਾਹਿਬ ਜੀ ਕਹਿੰਦੇ ਹੁਣ ਤਾਂ ਕਰ ਲਿਆ ਬਸ, 60 ਸਾਲ ਹੋ ਗਏ ਜਦੋਂ ਤੈਨੂੰ, ਤੇਰੇ ਤੋਂ ਕੁਝ ਨਹੀਂ ਬਣਿਆ, ਤੂੰ ਕੁਝ ਨਹੀਂ ਕੀਤਾ। ਹੁਣ ਬੁਢੇਪੇ ਵਾਰੀ ਤੇਰੇ ਸੰਸਕਾਰ ਕਲਯੁਗੀ ਹੋ ਗਏ ਤੇ ਹੁਣ ਇਹਨਾਂ ਵਿੱਚੋਂ ਕੁਝ ਨਹੀਂ ਲੱਭਣਾ ਮੂਰਖ। ਇਹ ਕਹਿੰਦੇ ਆ ਕਬੀਰ ਜੀ। ਹਰ ਜੀਉ ਕਿਰਪਾ ਕਰੇ ਲਿਵ ਲਾਵੈ, ਲਾਹਾ ਹਰ ਹਰ ਨਾਮ ਲਿਓ। ਜਿਹਦੇ ਉੱਤੇ ਮਾਲਕ ਕਿਰਪਾ ਕਰਦਾ, ਜਿਹਨੂੰ ਅੰਦਰੋਂ ਪ੍ਰੇਰਣਾ ਦਿੰਦਾ, ਉਹ ਪਰਮਾਤਮਾ ਦੀ ਹੋਂਦ ਨੂੰ ਮੰਨ ਲੈਂਦਾ, ਉਹਦੇ ਨਾਲ ਜੁੜ ਜਾਂਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ। ਪਰ ਇਹ ਮਿਲੇਗਾ ਕਿੱਥੋਂ ਕਬੀਰ ਸਾਹਿਬ ਜੀ? ਗੁਰੂ ਜੀ, ਮਿਲੇਗਾ ਕਿੱਥੋਂ? ਕਹਿੰਦੇ, ਗੁਰ ਪ੍ਰਸਾਦੀ ਹਰ ਤਨ ਪਾਇਓ, ਅੰਤੇ ਚੱਲਦਿਆਂ ਨਾਲ ਚੱਲਿਓ। ਇਹ ਮਿਲੇਗਾ ਗੁਰੂ ਦੀ ਬਾਣੀ ਵਿੱਚੋਂ, ਗੁਰੂ ਦੇ ਉਪਦੇਸ਼ ਵਿੱਚੋਂ। ਗੁਰੂ ਦੇ ਉਪਦੇਸ਼ ਨਾਲ ਮਾਲਕ ਦੀ ਸਮਝ ਆਏਗੀ ਤੇ ਜਦੋਂ ਇਹ ਸਮਝ ਆ ਗਈ, ਇਹੀ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਏਗੀ ਤੇ ਸੋਹਣਾ ਜੀਵਨ ਜਿਉ ਕੇ ਇੱਥੋਂ ਜਾਏਗਾ, ਇਹ ਨੇਕੀ ਖੱਟ ਕੇ ਜਾਏਗਾ। ਕਹਿਤ ਕਬੀਰ ਸੁਨੋ ਰੇ ਸੰਤੋ, ਅੰਨ ਧਨ ਕਛੂਏ ਲੈ ਨਾ ਗਇਓ। ਕਬੀਰ ਸਾਹਿਬ ਜੀ ਕਹਿੰਦੇ, ਹੋਰ ਕੋਈ ਧਨ ਜਿਹੜਾ ਤੂੰ ਇਕੱਠਾ ਕਰਦਾ ਹੈ ਸਵਾਰਥ ਵਾਸਤੇ, ਐ ਗੁਰਮੁਖ ਜਣੋ ਸੁਣ ਲਓ, ਅੰਨ ਧਨ, ਹੋਰ ਕੋਈ ਧਨ ਜਿਹੜਾ ਪਰਮਾਤਮਾ ਦੀ ਯਾਦ ਤੋਂ ਬਿਨਾਂ ਤੁਸੀਂ ਇਕੱਠਾ ਕਰਦੇ ਹੋ, ਕੋਈ ਲੈ ਕੇ ਨਹੀਂ ਜਾ ਸਕਦਾ ਨਾਲ, ਇਹ ਨਹੀਂ ਲੈ ਕੇ ਜਾ ਸਕਦਾ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚੱਲਿਓ। ਤਲਬ, ਤਲਬ ਕਹਿੰਦੇ ਹੁਕਮ। ਜਦੋਂ ਉਸ ਪਰਮਾਤਮਾ ਦਾ ਹੁਕਮ ਆ ਗਿਆ ਨਾ, ਤੇ ਬਸ ਫਿਰ ਇਹ ਦੌਲਤ, ਘਰ ਬਾਰ ਸਾਰਾ ਕੁਝ ਇੱਥੇ ਹੀ ਛੱਡ ਕੇ ਜਾਣਾ ਪੈ ਜਾਂਦਾ। ਦੇਖੋ, ਆਪਣੇ ਨਾਲ ਜੋ ਘਟਨਾ ਹੋ ਰਹੀ ਹੈ, ਜੋ ਆਪਾਂ ਜੀਵਨ ਵਿੱਚ ਦੇਖ ਰਹੇ ਹਾਂ, ਉਸੇ ਗੱਲ ਦਾ ਉਦਾਹਰਨ ਲੈ ਕੇ ਕਬੀਰ ਸਾਹਿਬ ਜੀ ਨੇ ਸਾਨੂੰ ਇਹ ਗੱਲ ਸਮਝਾਈ ਹੈ ਕਿ ਜਿੰਨੀ ਛੇਤੀ ਹੋ ਸਕੇ ਜੀਵਨ ਦੇ ਵਿੱਚ ਆਪਣੇ ਸੰਸਕਾਰ ਚੰਗੇ ਕਰੋ, ਗੁਰੂ ਦੀ ਬਾਣੀ ਨਾਲ ਜੁੜੋ, ਗੁਰੂ ਦੀ ਕਿਰਪਾ ਨਾਲ ਉਸ ਪਰਮਾਤਮਾ ਨੂੰ ਜਾਣੋ ਤੇ ਉਹਨੂੰ ਸਿਮਰੋ, 24 ਘੰਟੇ ਉਹਦਾ ਸਿਮਰਨ ਰੱਖੋ ਤਾਂ ਕਿ ਸਾਡੇ ਸੰਸਕਾਰ ਚੰਗੇ ਬਣ ਜਾਣ, ਸਾਡਾ ਜੀਵਨ ਉੱਚਾ ਤੇ ਸੁੱਚਾ ਬਣ ਜੇ। ਨਹੀਂ ਤੇ ਫੇਰ ਪਹਿਲੇ 12 ਸਾਲ ਤੇ ਬਚਪਨ ਵਿੱਚ ਲੱਗ ਜਾਂਦੇ ਆ, ਅਗਲੇ 20 ਸਾਲ ਜਵਾਨੀ ਦੇ ਨਸ਼ੇ ਵਿੱਚ ਲੱਗ ਜਾਂਦੇ ਆ, ਅਗਲੇ 30 ਸਾਲ ਪਰਿਵਾਰਾਂ ਦੇ ਵਿੱਚ ਉਲਝੇ ਤੇ ਲੰਘ ਜਾਂਦੇ ਆ ਤੇ ਐਨੇ ਨੂੰ 60 62 ਦਾ ਹੋ ਜਾਂਦਾ ਤੇ ਫਿਰ ਸਰੀਰ ਲੱਗ ਜਾਂਦਾ ਡੋਲਣ ਤੇ ਫਿਰ ਕਹਿੰਦਾ ਹੁਣ ਧਰਮ ਕਰਾਂਗੇ, ਹੁਣ ਸੇਵਾ ਕਰਾਂਗੇ, ਹੁਣ ਸਿਮਰਨ ਕਰਾਂਗੇ, ਹੁਣ ਗੁਰਦੁਆਰੇ ਜਾਇਆ ਕਰਾਂਗੇ। ਸਭ ਕੁਝ ਟਾਈਮ ਲੰਘ ਗਿਆ, ਸੰਸਕਾਰ ਕਲਯੁਗੀ ਬਣ ਗਏ। ਹੁਣ ਕਲਯੁਗੀ ਸੰਸਕਾਰਾਂ ਦੇ ਵਿੱਚ ਪਛਤਾਉਣਾ ਪੈ ਰਿਹਾ ਹੈ ਤੇ ਇਹ ਜਿਹੜਾ ਸਰੀਰ ਦਾ ਸਮੁੰਦਰ ਰੂਪੀ ਤਾਕਤ ਹੈ ਜਿਹੜੀ, ਇਹ ਮੁੱਕ ਗਈ ਤੇ ਹੁਣ ਇਸ ਮੁੱਕੀ ਹੋਈ ਤਾਕਤ ਤੋਂ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਕਿ ਕਬੀਰ ਸਾਹਿਬ ਜੀ ਦੋ ਉਦਾਹਰਨ ਦੇ ਕੇ ਸਮਝਾਉਂਦੇ ਹੈ, ਕੋਈ ਬੰਦਾ ਸੁੱਕੇ ਹੋਏ ਸਰੋਵਰ ਦੇ ਵਿੱਚ ਚਾਰ ਚੁਫੇਰੇ ਬੰਨਾ ਮਾਰੇ ਕਿ ਮੈਂ ਇਹਦੇ ਵਿੱਚ ਪਾਣੀ ਬੰਨ੍ਹ ਕੇ ਰੱਖਾਂਗਾ, ਜਦੋਂ ਕਿ ਪਾਣੀ ਪਹਿਲਾਂ ਹੀ ਸੁੱਕ ਚੁੱਕਿਆ ਹੈ, ਇਹ ਸਰੀਰ ਦੀ ਤਾਕਤ ਪਹਿਲਾਂ ਹੀ ਮੁੱਕ ਚੁੱਕੀ ਹੈ ਤੇ ਹੁਣ ਕਹਿੰਦਾ ਮੈਂ ਕੋਈ ਚੰਗਾ ਕੰਮ ਕਰਾਂਗਾ। ਦੂਜਾ ਉਦਾਹਰਣ ਦਿੰਦੇ ਹੈ, ਇੱਕ ਜ਼ਿਮੀਂਦਾਰ, ਇੱਕ ਕਿਸਾਨ ਜਿਹੜਾ ਆਪਣੇ ਖੇਤ ਨੂੰ ਤਾਂ ਕੱਟ ਲਵੇ, ਯਾਨੀ ਉਹਦੇ ਵਿੱਚੋਂ ਫਲ ਫਰੂਟ ਤਾਂ ਤੋੜ ਲਵੇ, ਤੇ ਫਿਰ ਉਸ ਲੂਣੇ ਹੋਏ ਖੇਤ ਨੂੰ, ਕੱਟੇ ਹੋਏ ਖੇਤ ਨੂੰ ਬਾੜ ਸ਼ੁਰੂ ਕਰਨੀ ਕਰਦੇ। ਇਹ ਸਰੀਰ ਦੀ ਸਾਰੀ ਤਾਕਤ ਤੇ ਅੰਨ ਰਸਾਂ ਦੇ ਵਿੱਚ ਵਰਤ ਲਈ। ਇਹ ਹੁਣ ਜਿਹੜਾ ਸੁੱਕਿਆ ਹੋਇਆ ਪਿੰਜਰਾ ਹੈ, ਇਹਦੇ ਦੁਆਰੇ ਬਾੜ ਕਰਨ ਲੱਗਿਆ ਕਿ ਮੈਂ ਧਰਮ ਦੀ ਗੱਲ ਕਰਨ ਲੱਗਿਆ। ਕਬੀਰ ਸਾਹਿਬ ਜੀ ਕਹਿੰਦੇ ਹੁਣ ਨਹੀਂ ਹੋਣੀ, ਹੁਣ ਕੀ ਫਾਇਦਾ ਇਹਦਾ ਕਰਨ ਦਾ। ਕਿੰਨਾ ਪਿਆਰਾ ਸ਼ਬਦ ਕਬੀਰ ਸਾਹਿਬ ਜੀ ਦਿੰਦੇ ਹੈ। ਆਪਾਂ ਪੜ੍ਹੀਏ ਬਾਣੀ, ਸਮਝੀਏ ਬਾਣੀ ਨੂੰ ਤੇ ਆਪਣੇ ਜੀਵਨ ਨੂੰ ਬਦਲਣਾ ਕਰੀਏ, ਉਪਦੇਸ਼ ਨੂੰ ਗ੍ਰਹਿਣ ਕਰੀਏ। ਗੁਰੂ ਕੋਲੋਂ ਗੁਰ ਲੈ ਕੇ ਆਪਣੇ ਅੰਦਰੋਂ ਸਤਿਗੁਰੂ ਜੀ ਨੂੰ ਪ੍ਰਗਟ ਕਰਨਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਗਿਆਨ ਸਾਡੇ ਅੰਦਰ ਪਿਆ ਢੇਰ ਸਾਰਾ, ਸਾਰਾ ਉਹਦੇ ਕੋਲੋਂ ਆ ਰਿਹਾ ਹੈ। ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਦਰੋਂ ਉਸ ਨੂੰ ਪ੍ਰਗਟ ਕਰਕੇ ਸਾਨੂੰ ਸਤਿਗੁਰ ਬਾਣੀ ਦੇ ਰੂਪ ਵਿੱਚ ਦੇ ਦਿੱਤਾ। ਅਸੀਂ ਸਤਿਗੁਰ ਦੀ ਬਾਣੀ ਨਾਲ ਜੁੜੀਏ, ਆਪਣੇ ਜੀਵਨ ਨੂੰ ਬਦਲੀਏ, ਆਪਣੇ ਜੀਵਨ ਨੂੰ ਗੁਰਬਾਣੀ ਦੇ ਮੁਤਾਬਕ ਜਿਉਣਾ ਕਰੀਏ। ਅਸੀਂ ਕਰ ਕੀ ਰਹੇ ਹਾਂ? ਧਰਮ ਦੇ ਨਾਂ 'ਤੇ ਕਰਮ ਕਾਂਡ, ਉਹਨਾਂ ਨੂੰ ਦਈਏ ਛੱਡ। ਜੋ ਗੁਰ ਕਹੈ ਸੋ ਘਰ ਭਲ ਕਰ ਮਾਨੋ। ਗੁਰੂ ਬਾਣੀ, ਬਾਣੀ ਹੈ ਗੁਰਬਾਣੀ ਗੁਰੂ ਹੈ। ਤੇ ਜਦੋਂ ਅਸੀਂ ਇਸ ਨੂੰ ਸਮਝ ਲਵਾਂਗੇ, ਇਸ ਨੂੰ ਪਾ ਲਵਾਂਗੇ, ਇਸ ਦੀ ਗੱਲ 'ਤੇ ਤੁਰ ਪਵਾਂਗੇ, ਇਸ ਉਪਦੇਸ਼ 'ਤੇ ਤੁਰ ਪਵਾਂਗੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤੇ ਫਿਰ ਬੰਦੇ ਦਾ ਜੀਵਨ ਬਦਲੇਗਾ, ਜੀਵਨ ਦੇ ਵਿੱਚ ਜਾਚ ਆ ਜਾਏਗੀ, ਜੀਵਨ ਸੋਹਣਾ ਬਣ ਜਾਏਗਾ। 24 ਘੰਟੇ ਬੰਦਾ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਰਹੇਗਾ, ਉਹਦਾ ਸ਼ੁਕਰ ਕਰਦਾ ਰਹੇਗਾ, ਆਪਣਾ ਜੀਵਨ ਵਧੀਆ ਜਾਏਗਾ। ਕਿੰਨਾ ਪਿਆਰਾ ਸ਼ਬਦ ਕਬੀਰ ਸਾਹਿਬ ਜੀ ਨੇ ਦਿੱਤਾ ਹੈ। ਆਪਾਂ ਸ਼ਬਦ ਨਾਲ ਜੁੜੇ ਹਾਂ, ਸ਼ਬਦ ਦਾ ਵਿਚਾਰ ਪੜ੍ਹਿਆ। ਆਓ ਹੁਣ ਆਪਾਂ ਜੋ ਆਪਣਾ ਰੋਜ਼ਾਨਾ ਦਾ ਨਿਤਨੇਮ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਇਹ ਤੀਜੀ ਵਿਆਖਿਆ ਜੋ ਕਰ ਰਹੇ ਹਾਂ, ਇਹਦੇ ਨਾਲ ਜੁੜੀਏ ਤੇ ਆਪਾਂ ਲਾਹਾ ਲਈਏ, ਬਾਣੀ ਦਾ ਲਾਹਾ ਲੈਂਦੇ।